ਢੋਲ ਟੂਲ ਵਾਲਾ ਹੈਗਾ?
ਆ ਢੋਲ ਵਾਲੇ ਬਾਈ ਖੜੀ ਆ, ਗੱਲ ਕਰ ਲੈਂਦੇ ਇਹਨਾਂ ਨਾਲ।
ਬਾਈ, ਗੱਲ ਸੁਣ, ਮੇਰੀ ਬਰਾਤ ਜਾਈ ਜਾਂਦੀ ਹੈ, ਤੂੰ ਢੋਲ ਵਜਾਣਾ, ਕਿੰਨੇ ਰੁਪਏ ਲਏਗਾ?
1100 ਰੁਪਏ ਥੋੜੀ ਹੁੰਦੇ ਆ ਯਾਰ।
ਥੋੜਾ ਘਟਾ ਵੀਰੇ।
ਥੋੜੇ ਘਟਾ ਦੇ,
ਥੋੜੇ ਘਟਾ। ਹਾਂ, 900।
ਥੋੜੇ ਜਿਹੇ ਹੋਰ ਘਟਾ ਦੇ, ਥੋੜੇ।
ਵੀਰੇ, ਥੋੜਾ ਹੋਰ ਘਟਾ।
ਉਹ ਪਹਿਲੀ ਵਾਰ ਵਿਆਹ ਹੋਣ ਲੱਗਿਆ ਇਹਦਾ।
ਪਹਿਲੀ ਵਾਰ ਹੈ, ਹੋਰ ਘਟਾ।
ਹਾਂ।
500 ਦੇ ਦੀਂ।
ਨਾ ਭਰਾ, ਹੋਰ ਘਟਾ ਲੈ।
ਹੋਰ ਕਿੰਨੇ ਘਟਾਵਾਂ?
ਆ ਲੈ ਭਰਾ, ਮੇਰੇ ਕੋਲ ਤਾਂ ਇੱਕ ਵਾਰੀ ਮੁਕਾਤਾ ਮਾਰ ਦੇ, ਮੇਰੇ ਕੋਲ ਤਾਂ 2 ਰੁਪਏ ਆ, 2 ਰੁਪਏ ਜੋਗਾ ਜਿੰਨਾ ਬਣਾ ਦੇ।
ਮੁਕਾਤਾ ਮਾਰ ਲੈ, ਮੁਕਾਤਾ ਹੀ। 2 ਰੁਪਏ ਦੇ ਵਜਾ ਦੇ ਤੂੰ, 2 ਰੁਪਏ ਵਾਲਾ।
ਥੋੜੀ ਦੇਰ ਨੱਚਾਂਗੇ ਅਸੀਂ, ਥੋੜੀ ਦੇਰ ਸਿਰਫ।
ਇੰਨਾ ਕੁ ਨੱਚਾਂਗੇ।
ਲੈ ਭਰਾਵਾ, ਫੜ ਲੈ, ਹੁਣ ਕੁਛ ਨਹੀਂ ਹੁੰਦਾ, 2 ਰੁਪਏ ਜੋਗਾ ਵਜਾ ਦੇ, ਚੱਲ ਲੈ ਵਜਾ ਦੇ।
ਵਜਾ, ਚੱਲ ਬਈ।
ਦੋਨੇ ਨੱਚਾਂਗੇ ਭਰਾ, ਕਿਸੇ ਨੂੰ ਨਹੀਂ ਨੱਚਣ ਦਿੰਦੇ ਭਰਾ।